ਤੁਸੀਂ ਵੇਖ ਰਹੇ ਹੋ 22 ਸਤੰਬਰ 2025 ਦੀਆਂ ਪਿੰਡ ਚੌਹੜੇ ਤੋਂ ਤਸਵੀਰਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਾਡੇ ਦਰਮਿਆਨ ਪਹੁੰਚੇ ਨੇ ਸਾਡੇ ਇਲਾਕੇ ਦੇ ਮਾਣ ਡਿਪਟੀ ਸਪੀਕਰ ਸਾਹਿਬ ਸ਼੍ਰੀ ਜੈ ਕਿਸ਼ਨ ਜੀ ਰੋੜੀ ਜੀ, ਉਹਨਾਂ ਦਾ ਸਵਾਗਤ ਕਰ ਰਹੇ ਨੇ ਲੰਬੜਦਾਰ ਬਲਵੀਰ ਚੰਦ ਜੀ, ਜਿਹੜੇ ਕਿ ਸਾਬਕਾ ਸਰਪੰਚ ਵੀ ਨੇ, ਤੇ ਮੌਜੂਦਾ ਸਰਪੰਚ ਸਾਹਿਬ ਸਰਪੰਚ ਰਜੀਵ ਕੁਮਾਰ ਜੀ, ਉਹਨਾਂ ਦਾ ਸਵਾਗਤ ਕਰ ਰਹੇ ਨੇ, ਤੇ ਨਾਲ ਨੇ ਗ੍ਰਾਮ ਪੰਚਾਇਤ ਪਿੰਡ ਚੌਹੜਾ ਤੇ ਪਿੰਡ ਦੇ ਪਤਵੰਤੇ ਸੱਜਣ, ਉਹਨਾਂ ਦਾ ਸਵਾਗਤ ਕਰ ਰਹੇ ਨੇ। ਡਿਪਟੀ ਸਪੀਕਰ ਸਾਹਿਬ ਸਾਡੇ ਦਰਮਿਆਨ ਅੱਜ ਪਹੁੰਚੇ ਸਨ ਸੜਕ ਦਾ ਉਦਘਾਟਨ ਕਰਨ, ਜਿਹੜੀ ਕਿ ਸੜਕ ਕਾਫੀ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਖਰਾਬ ਸੀ, ਹਾਲਤ ਬਹੁਤ ਨਿਕੰਮੀ ਹੋ ਚੁੱਕੀ ਸੀ, ਉਹਦੀ ਲੰਘਣ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਦਾ ਉਦਘਾਟਨ ਕਰਨ ਅੱਜ ਨੀਂਹ ਪੱਥਰ ਰੱਖਣ ਆਏ ਨੇ ਡਿਪਟੀ ਸਪੀਕਰ ਸਾਹਿਬ। ਸਾਡੇ ਪਿੰਡ ਦੇ ਵਿੱਚ ਬਹੁਤ ਕਾਰਜ ਉਹਨਾਂ ਦੁਆਰਾ ਕਰਵਾਏ ਗਏ ਨੇ, ਚਾਹੇ ਉਹ ਗਲੀਆਂ ਦਾ ਕੰਮ ਹੋਵੇ, ਨਾਲੀਆਂ ਦਾ ਕੰਮ ਹੋਵੇ, ਇੰਟਰਲੌਕਾਂ ਦਾ ਕੰਮ ਹੋਵੇ, ਚਾਹੇ ਸੀਵਰੇਜ ਦਾ ਕੰਮ ਹੋਵੇ ਜਾਂ ਲਾਈਟਾਂ ਦਾ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਕਾਫੀ ਵੱਡੇ ਪੱਧਰ ਤੇ ਸਾਨੂੰ ਗ੍ਰਾਂਟਾਂ ਦੇ ਗੱਫੇ ਦਿੱਤੇ ਗਏ ਨੇ ਇਹਨਾਂ ਦੁਆਰਾ। ਤੇ ਸਾਡੇ ਪਿੰਡ ਵਿੱਚ ਕਾਫੀ ਵੱਡੇ ਪੱਧਰ ਤੇ ਵਿਕਾਸ ਵੀ ਹੋਇਆ ਤੇ ਹੁਣ ਸੜਕ ਦੀ ਸਮੱਸਿਆ ਸੀਗੀ, ਉਹਦਾ ਵੀ ਜਿਹੜਾ ਉਹਨਾਂ ਨੇ ਸਾਡੀ ਪੁਕਾਰ ਸੁਣੀ ਤੇ ਸਾਡੇ ਦਰਮਿਆਨ ਪਹੁੰਚੇ ਨੇ ਸੜਕ ਦਾ ਉਦਘਾਟਨ ਕਰਨ। ਆਲੇ ਦੁਆਲੇ ਵੀ ਕਾਫੀ ਪਿੰਡਾਂ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਸੋ ਸਾਡੇ ਪਿੰਡ ਵਿੱਚ ਵੀ ਬਣਨੀ ਪਿੰਡ ਚੌਹੜੇ ਦੇ ਵਿੱਚ ਸ਼ੁਰੂ ਹੋ ਗਈ ਆ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਤੇ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਅੱਜ ਸੜਕ ਦਾ ਉਦਘਾਟਨ ਹੋਇਆ ਜੀ, ਸੜਕ ਬਣਨੀ ਸ਼ੁਰੂ ਹੋ ਗਈ ਆ ਜੀ। ਸੋ ਧੰਨਵਾਦ ਜੀ ਸਾਰਿਆਂ ਦਾ, ਬਣੇ ਰਹੋ ਸਾਡੇ ਨਾਲ।